ਤੋ ਸਤਿਗੁਰੂ ਮਹਾਰਾਜ ਦੀ ਇਹ ਚੀਜ਼ਾਂ ਜਿਹੜੀਆਂ ਨੇ, ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਆ ਜਾਂਦੀ ਕਿ ਜਪਜੀ ਸਾਹਿਬ ਦੇ ਵਿੱਚ ਇੱਕ ਸੋਦਰ ਆਇਆ, ਸੋ ਦਰ ਕੇਹਾ ਸੋ ਘਰ ਕੇਹਾ। ਫਿਰ ਅੱਗੇ ਹੁਣ ਰਹਿਰਾਸ ਆਰੰਭ ਹੋਣੀ ਹੈ, ਇਹਦੇ ਵਿੱਚ ਸੋਦਰ ਆਉਣਾ। ਇਸੇ ਪ੍ਰਕਾਰ ਬੇਬੇ ਨਾਨਕੀ ਜੀ ਨੂੰ ਜਦ ਸੋਦਰ ਸੁਣਾਇਆ ਤਾਂ ਉਹ ਆਸਾ ਰਾਗ ਦੇ ਸ਼ੁਰੂ ਵਿੱਚ ਆਉਂਦਾ। ਤਿੰਨੇ ਸੋਦਰਾਂ ਵਿੱਚ ਥੋੜਾ ਥੋੜਾ ਫਰਕ ਹੈ ਆਪਸ ਦੇ ਵਿੱਚ। ਸੋ ਜਿੰਨਾ ਚ ਆਪਾਂ ਦੇਖ ਸਕਦੇ ਹਾਂ ਫਰਕ, ਜਪਜੀ ਸਾਹਿਬ ਦੇ ਵਿੱਚ ਤਾਂ ਉੱਤੇ ਸਿਰਲੇਖ ਨਹੀਂ ਤਾਂ ਪੌੜੀ ਸਿੱਧੀ ਸ਼ੁਰੂ ਹੋ ਜਾਂਦੀ ਹੈ। ਰਹਿਰਾਸ ਦੇ ਵਿੱਚ ਸੋਦਰ ਰਾਗ ਆਸਾ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ ਆ ਕੇ ਆਰੰਭ ਹੁੰਦਾ। ਆਸਾ ਰਾਗ ਦੇ ਵਿੱਚ ਪਹਿਲਾਂ ਆਉਂਦਾ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਰਾਗ ਆਸਾ ਮਹੱਲਾ ਪਹਿਲਾ ਘਰ ਪਹਿਲਾ ਸੋਦਰ। ਉੱਥੇ ਤੀਜੀ ਵਾਰ ਸੋਦਰ ਐ ਉਚਾਰਨ ਕੀਤਾ। ਜਪਜੀ ਸਾਹਿਬ ਦੇ ਵਿੱਚ ਹੈ ਸੋ ਦਰ ਕੇਹਾ ਸੋ ਘਰ ਕੇਹਾ। ਰਹਿਰਾਸ ਵਿੱਚ ਹੈ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ। ਅੱਗੇ ਤੀਸਰੇ ਆਸਾ ਰਾਗ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ। ਜਿਤ ਬਹਿ ਸਰਬ ਸਮਾਲੇ, ਜਿਤ ਬਹਿ ਸਰਬ ਸਮਾਲੇ, ਜਿਤ ਬਹਿ ਸਰਬ ਸਮਾਲੇ, ਇਹ ਤਿੰਨਾਂ ਚ ਇੱਕੋ ਜਿਹੀ ਹੈ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ। ਰਹਿਰਾਸ ਵਿੱਚ ਆਉਂਦਾ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣ ਹਾਰੇ। ਤੀਜੇ ਪਦੇ ਚ ਆਉਂਦਾ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣ ਹਾਰੇ। ਇਹ ਦੋਨੋਂ ਇੱਕੋ ਜਿਹੇ ਆਉਂਦੇ ਨੇ। ਜਪਜੀ ਸਾਹਿਬ ਚ ਤੇਰੇ ਅੱਖਰ ਨਹੀਂ ਆਉਂਦਾ। ਕੇਤੇ ਰਾਗ ਪਰੀ ਸਿਉ ਕਹੀਆਂ ਕੇਤੇ ਗਾਵਣ ਹਾਰੇ, ਇਹ ਜਪਜੀ ਸਾਹਿਬ ਚ ਹੈ। ਰਹਿਰਾਸ ਚ ਆਉਂਦਾ ਕੇਤੇ ਤੇਰੇ ਰਾਗ ਪਰੀ ਸਿਉ ਕਹੀਐ। ਜਪਜੀ ਸਾਹਿਬ ਚ ਕਹੀਆਂ, ਉੱਥੇ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਫਿਰ ਤੀਸਰੇ ਚ ਆਉਂਦਾ ਕੇਤੇ ਤੇਰੇ ਰਾਗ ਪਰੀ ਸਿਉ ਕਹੀਐ ਕੇਤੇ ਤੇਰੇ ਗਾਵਣ ਹਾਰੇ। ਇਸੇ ਪ੍ਰਕਾਰ ਗਾਵੈ ਤੋਹਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਤੇ ਸੋਦਰ ਵਿੱਚ ਆਉਂਦਾ ਗਾਵਨ ਤੁਧਨੋ, ਜਪਜੀ ਸਾਹਿਬ ਦਾ ਗਾਵੈ ਤੋਹਨੋ। ਇਉਂ ਤਾਂ ਦੱਸਿਆ ਇਹ ਕਿਉਂਕਿ ਇਹ ਚੀਜ਼ਾਂ ਕੋਈ ਦੱਸਦਾ ਹੀ ਨਹੀਂ, ਤੇ ਮੁੜ ਕੇ ਸਾਰੀ ਜ਼ਿੰਦਗੀ ਬੰਦੇ ਫੋਨਾਂ ਤੇ ਹੀ ਪੁੱਛਦੇ ਰਹਿੰਦੇ ਆ, ਇਹ ਜੀ ਸੋਦਰ ਜਪਜੀ ਸਾਹਿਬ 'ਚ ਗਲਤ ਤਾਂ ਨਹੀਂ ਲਿਖਿਆ ਹੋਇਆ, ਰਹਿਰਾਸ ਕੁਝ ਹੋਰ ਲਿਖਿਆ ਹੋਇਆ। ਫਿਰ ਜਦੋਂ ਆਸਾ ਰਾਗ ਦਾ ਸੋਦਰ ਪੜ੍ਹਦੇ ਉੱਥੇ ਕੁਝ ਹੋਰ ਲਿਖਿਆ ਹੋਇਆ। ਇਸ ਤਰ੍ਹਾਂ ਅਲੱਗ-ਅਲੱਗ ਹੈ। ਗਾਵੈ ਤੋਹਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਸੋਦਰ ਦੇ ਵਿੱਚ ਸ਼ਾਮ ਨੂੰ ਪੜ੍ਹਦੇ ਗਾਵਨ ਤੁਧਨੋ ਪਵਨ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ, ਗਾਵਨ ਤੁਧਨੋ। ਹੁਣ ਤੀਜੇ 'ਚ ਫੇਰ ਬਦਲਤਾ, ਜਿਹੜਾ ਬੇਬੇ ਨਾਨਕੀ ਨੂੰ ਸੋਦਰ ਸੁਣਾਇਆ ਆਸਾ ਰਾਗ ਦੇ ਵਿੱਚ, ਗਾਵਨ ਤੁਧਨੋ ਪੌਣ ਪਾਣੀ ਬੈਸੰਤਰ।
ਇੱਥੇ ਫਿਰ ਪੌਣ ਲਿਖਿਆ ਜਪਜੀ ਸਾਹਿਬ ਵਾਲਾ ਹੀ, ਸੋਦਰ ਵਿੱਚ ਪਵਨ ਕੱਲਾ ਲਿਖਿਆ, ਗਾਵੈ ਰਾਜਾ ਧਰਮ ਦੁਆਰੇ। ਇਉਂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਦੇ ਵਿੱਚ ਜਿਹੜਾ ਫਰਕ ਰੱਖਿਆ ਹੋਇਆ ਆਪਸ ਦੇ ਵਿੱਚ, ਇਹ ਕਾਫੀ ਹੈ, ਧਿਆਨ ਦੇ ਨਾਲ ਹਮੇਸ਼ਾ ਦੇਖਣਾ। ਇਹ ਇੱਕ ਸਾਰੇ ਸੋਦਰਾਂ ਤਿੰਨਾਂ ਦੀ ਬਾਅਦ ਵਿੱਚ ਵੱਖਰੀ ਥੋੜੀ ਸੀੜੀ ਭਰ ਦਿਆਂਗੇ, ਉਹ ਨਾਲ ਨਾਲ ਸੰਗਤ ਨੂੰ ਮਿਲਦਾ ਰਹੇਗਾ, ਸਭ ਕੁਝ ਪਤਾ ਲੱਗਦਾ ਰਹੇਗਾ ਕਿ ਤਿੰਨਾਂ ਸੋਦਰਾਂ ਵਿੱਚ ਵੈਸੇ ਵੀ ਆਪ ਦੇਖ ਲੈਣਾ ਚਾਹੀਦਾ। ਵੈਸੇ ਤਾਂ ਸਿੱਧਾ ਤਰੀਕਾ ਹੈ ਵੀ ਜੋ ਲਿਖਿਆ ਉਹ ਪੜ੍ਹੀ ਜਾਓ, ਇਹ ਨਹੀਂ ਵੀ ਕਾਹਲੀ ਕਾਹਲੀ 'ਚ ਆਪਣੇ ਕੋਲੋਂ ਹੀ ਤੇਰੇ ਅੱਖਰ ਵਰਤ ਲਿਆ ਜਾਂ ਦੂਜਾ ਤੁਧਨੋਂ ਵਰਤ ਲਿਆ, ਤੋਹਨੋਂ ਵਰਤ ਲਿਆ, ਚੱਲ ਇਹਦੇ ਨਾਲ ਕੀ ਫਰਕ ਪੈਣ ਲੱਗਿਆ। ਮਹਾਰਾਜ ਕਹਿੰਦੇ ਜੋ ਗੁਰਬਾਣੀ ਲਿਖੀ ਆ ਉਸੇ ਪ੍ਰਕਾਰ ਗੁਰਬਾਣੀ ਦਾ ਪਾਠ ਆਪਾਂ ਨੂੰ ਸਤਿਗੁਰ ਦੀ ਬਖਸ਼ਿਸ਼ ਨਾਲ ਕਰਨਾ ਚਾਹੀਦਾ। ਇਉਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇਹ ਬਖਸ਼ਿਸ਼ਾਂ ਕੀਤੀਆਂ ਜਪਜੀ ਸਾਹਿਬ ਦੀਆਂ। ਸੋ ਮਹਾਰਾਜ ਸੋਦਰ ਦੀ ਬਖਸ਼ਿਸ਼ ਕਰਨ ਲੱਗੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ 8 ਅੰਗ ਤੱਕ ਆਪਾਂ ਨੇ ਦੇਖਿਆ ਕਿ ਜਪਜੀ ਸਾਹਿਬ ਦਾ ਪਾਠ ਹੈ, 8 ਅੰਗ, 4 ਪੱਤਰੇ ਬਣਦੇ ਨੇ ਕੁੱਲ। ਇਉਂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸੋਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਰਾਗ ਆਸਾ ਵਿੱਚ ਸੋਦਰ ਨਾਮੇ ਸ਼ਬਦ ਨੂੰ ਉਚਾਰਨ ਕਰਦੇ ਨੇ। ਸੋਦਰ ਛੰਦ ਦੀ ਚਾਲ ਹੈ। ਸੋਦਰ, ਸੋ ਦਰ, ਉਹ ਪਰਮੇਸ਼ਰ ਦੇ ਦਰਵਾਜ਼ੇ ਦਾ ਜਿਸ ਵਿੱਚ ਕਥਨ ਹੋਵੇ ਉਹਨੂੰ ਕਹਿੰਦੇ ਨੇ ਸੋਦਰ। ਜਿਵੇਂ ਆਉਂਦੀ ਬਾਣੀ ਸੋ ਪੁਰਖ, ਕਹਿੰਦੇ ਜਿਹੜੇ ਸ਼ਬਦ ਦੇ ਦਰ ਅੰਦਰ ਪਰਮੇਸ਼ਰ ਦੇ ਜਸ ਦਾ ਨਿਰੂਪਣ ਹੋਵੇ ਉਹਨੂੰ ਕਹਿੰਦੇ ਨੇ ਸੋਦਰ। ਪਰਮੇਸ਼ਰ ਨੇ ਕਿਹਾ ਕਿ ਸਾਡਾ ਦਰਵਾਜ਼ਾ ਤੇ ਘਰ ਆਪ ਨੇ ਕਿਹੜਾ ਨਿਸ਼ਚੈ ਕੀਤਾ ਹੋਇਆ। ਹੁਣ ਇਹ ਪਹਿਲਾਂ ਤਾਂ ਅਸੀਂ ਸਿੱਧਾਂ ਦੇ ਨਾਲ ਸਿੱਧੀ ਗੱਲ ਜਪਜੀ ਸਾਹਿਬ 'ਚ ਆਹ ਜਿਹੜਾ ਸੋਦਰ ਰਹਿਰਾਸ ਵਿੱਚ ਉਚਾਰਨ ਕੀਤਾ, ਇਹ ਪਰਮੇਸ਼ਰ ਦੇ ਸਨਮੁਖ ਸਾਹਮਣੇ ਖੜ ਕੇ ਉਚਾਰਨ ਕੀਤਾ, ਤਾਂਹੀਓ ਇਹ 'ਚ ਸੰਬੋਧਨ ਹੋਣਾ ਤੇਰਾ। ਸਿੱਧਾਂ ਨੂੰ ਥੋੜੀ ਕਹਿਣਾ ਸੀ ਤੇਰਾ, ਅਕਾਲ ਪੁਰਖ ਜੀ ਨੂੰ ਕਹਿਣਾ ਸੀ ਤੇਰਾ। ਸੋ ਇਸ ਕਰਕੇ ਮਹਾਰਾਜ ਨੇ ਪਹਿਲਾਂ ਉਚਾਰਨ ਕੀਤਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਜੋ ਕੇਵਲ ਇੱਕੋ ਇੱਕ ਹੈ, ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਜਿਹਦੀ ਪ੍ਰਾਪਤੀ ਹੁੰਦੀ ਹੈ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਹੇ ਵਾਹਿਗੁਰੂ, ਦਰਵਾਜ਼ਾ ਤੇਰਾ ਕਿਹੜਾ ਕਹੀਏ ਜੀ, ਉਹ ਘਰ ਕਿਹੜਾ ਕਹੀਏ ਜੀ, ਜਿੱਥੇ ਬਹਿ ਕੇ ਆਪ ਸਾਰੇ ਜੀਵਾਂ ਦੀ ਸੰਭਾਲ ਕਰਦੇ ਹੋ, ਕਿਉਂਕਿ ਸਾਰੇ ਦਰਵਾਜ਼ੇ ਸਾਰੇ ਘਰ ਤੁਹਾਡੇ ਹੀ ਨੇ, ਹਰੇਕ ਦਰਵਾਜ਼ਾ ਤੁਹਾਡਾ ਹੀ ਹੈ। ਸੋ ਇਸ ਕਰਕੇ ਸਿੱਖਾਂ ਨੂੰ ਸਮਝਾਉਣ ਵਾਸਤੇ ਆਪ ਜੀ ਨੇ ਮੇਰਾ ਦਰਵਾਜ਼ਾ ਅਤੇ ਘਰ ਕਿਹੜਾ ਨਿਸ਼ਚੈ ਕੀਤਾ ਹੋਇਆ ਹੈ, ਸਿੱਖਾਂ ਨੂੰ ਵੀ ਤਾਂ ਸਮਝਾਉਣਾ ਨਾ। ਮਹਾਰਾਜ ਉਹ ਸੰਸਾਰ ਰੂਪ ਦਰਵਾਜ਼ਾ ਆਪ ਦੇ ਕਥਨ ਕੀਤਾ ਅਤੇ ਸੱਚਖੰਡ ਰੂਪੀ ਘਰ ਤੁਹਾਡਾ ਕਥਨ ਕੀਤਾ। ਜੇ ਸੱਚਖੰਡ ਘਰ ਵਿੱਚ ਬੈਠ ਕੇ ਆਪ ਸਾਰੇ ਜੀਵਾਂ ਦੀ ਸੰਭਾਲ ਕਰਦੇ ਹੋ, ਸੱਚਖੰਡ ਵਸੈ ਨਿਰੰਕਾਰ, ਸੱਚਖੰਡ ਦੇ ਵਿੱਚ ਨਿਰੰਕਾਰ ਦਾ ਵਾਸਾ ਹੈ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਹੇ ਵਾਹਿਗੁਰੂ, ਤੇਰੇ ਦਰਵਾਜ਼ੇ ਵਿੱਚ ਬੇਅੰਤ ਨਾਦ ਆਦਿਕ ਵੱਜਦੇ ਨੇ, ਅਣਗਿਣਤ ਭਾਵ ਪ੍ਰਗਟ ਹੀ ਸਾਰੇ, ਪਤਾ ਨਹੀਂ ਕਿੰਨੇ ਕੁ ਗਾਉਣ ਵਾਲੇ, ਕੋਈ ਅੰਤ ਨਹੀਂ ਹੈ ਉੱਥੇ। ਇਹ ਤਾਂ ਜਦੋਂ ਤੀਸਰੀ ਅੱਖ ਖੁੱਲਦੀ ਫੇਰ ਹੀ ਦਿਖਦਾ ਬੰਦਾ। ਇੱਥੇ ਕਿਸ ਨੇ ਬਾਹਲੇ ਕਿੰਤੂ ਜਿਹਾ ਕੀਤਾ ਸੀ, ਬੜੇ ਸਾਲਾਂ ਦੀ ਗੱਲ ਹੈ। ਕਹਿੰਦੇ ਕਿ ਬਾਣੀ 'ਚ ਬਾਰ-ਬਾਰ ਬੰਦੇ ਨੂੰ ਕੀੜਾ ਕਿਰਮ ਲਿਖਿਆ ਲਿਖਿਆ ਏ, ਉਹ ਹੈ ਹੀ ਕੀੜੇ ਕਿਰਮ। ਜਾ ਕੇ ਕਦੇ ਸੱਚਖੰਡ ਦਾ ਦਰਵਾਜ਼ਾ ਦੇਖਣਾ, ਉੱਥੇ ਤਾਂ ਸਾਡੀ ਵਾਰੀ ਨਹੀਂ ਆਉਂਦੀ ਕਿਸੇ ਦੀ। ਕਰੋੜਾਂ ਕਰੋੜ ਜੀਵ ਖੜੇ ਹੱਥ ਜੋੜ ਕੇ, ਵੱਡੇ ਵੱਡੇ ਕਰੋੜਾਂ ਸੂਰਜ ਹੱਥ ਜੋੜ ਕੇ ਖੜੇ, ਕਰੋੜਾਂ ਚੰਦਰਮਾ ਖੜੇ, ਕਰੋੜਾਂ ਤਾਰੇ ਖੜੇ ਨੇ, ਕਰੋੜਾਂ ਦੇਵਤੇ ਖੜੇ ਨੇ। ਉੱਥੇ ਕੋਈ ਅੰਤ ਹੈ? ਸਾਡੀ ਤਾਂ ਕੋਈ ਗਿਣਤੀ ਨਹੀਂ ਹੈ ਉੱਥੇ। ਉਹ ਇੰਨਾ ਵੱਡਾ ਵਾਹਿਗੁਰੂ ਪ੍ਰਮਾਤਮਾ, ਬੰਦਾ ਤਾਂ ਗੰਦਗੀ ਦੇ ਕੀੜਾ, ਕੀ ਇਹਦੇ ਸਰੀਰ ਦੇ ਵਿੱਚ ਗੰਦਗੀ ਨਹੀਂ? ਅੱਖਾਂ 'ਚ ਗੰਦਗੀ ਗਿੱਡ ਜੀ ਨਿਕਲੀ ਜਾਂਦੀ, ਪਾਣੀ ਨਿਕਲੀ ਜਾਂਦਾ, ਕੰਨਾਂ 'ਚ ਮੈਲ ਹੈ, ਮੁਖ ਵਿੱਚ ਮੈਲ ਹੈ, ਕੀ ਹੈ ਸਾਰਾ ਸਰੀਰ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਮਹਾਰਾਜ ਅਸੀਂ ਤਾਂ ਕੀੜੇ, ਇਸ ਕਰਕੇ ਤੇਰੇ ਦਰਵਾਜ਼ੇ ਉੱਤੇ ਤਾਂ ਗਾਉਣ ਵਾਲਿਆਂ ਦਾ ਕੋਈ ਪਤਾ ਹੀ ਨਹੀਂ ਕਿੰਨੇ ਕੁ ਗਾ ਰਹੇ ਨੇ। ਪਹਿਲਾਂ ਤਾਂ ਦੇਖ ਲਓ ਆਪਣੇ ਰਾਗੀ ਹੋਈ ਕਿੰਨੇ ਨੇ ਸੰਸਾਰ 'ਚ। ਪਹਿਲਾਂ ਤਾਂ ਇੱਥੇ ਰਾਗੀ ਸਿੰਘਾਂ ਦੀ ਗਿਣਤੀ ਨਹੀਂ ਹੁੰਦੀ, ਫਿਰ ਦੇਵਤਿਆਂ ਦੇ ਰਾਗੀ ਵੱਖਰੇ ਨੇ, ਦੇਵਤੇ ਗਾ ਰਹੇ ਨੇ। ਕੌਣ ਕੌਣ ਗਾ ਰਹੇ ਜੀ? ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਹੇ ਮਹਾਰਾਜ, ਤੇਰੇ ਦਰ ਘਰ ਵਿੱਚ ਕਿੰਨੇ ਰਾਗ ਨੇ, ਕਿੰਨੇ ਪਰੀਆਂ ਨੇ, ਕਿੰਨੀਆਂ ਰਾਗਣੀਆਂ ਸਹਿਤ ਰਾਗ ਗਾਇਨ ਕਰ ਰਹੇ ਨੇ। ਇਹਦਾ ਕੋਈ ਅੰਤ ਹੈ? ਕੋਈ ਅੰਤ ਨਹੀਂ ਹੈ। 84 ਤਾਂ ਮੁੱਖ ਰਾਗ ਹੋ ਗਏ ਨਾ, ਉਹਨਾਂ ਵਿੱਚ ਅੱਗੇ ਅੱਗੇ ਗਿਣਤੀਆਂ ਬਹੁਤ ਨੇ ਰਾਗਾਂ ਦੀਆਂ। ਕਿੰਨੇ ਹੀ ਰਾਗ ਜਿਹੜੇ ਨੇ ਰਾਗਣੀਆਂ ਤੇ ਪੁੱਤਰਾਂ ਦੇ ਸਮੇਤ ਕਥਨ ਕਰਦੇ ਨੇ। ਤੇਰੇ ਘਰ ਵਿੱਚ ਕਿੰਨੇ ਹੀ ਰਾਗਾਂ ਦੇ ਗਾਉਣ ਵਾਲੇ ਨੇ। ਤੇਰੇ ਦਰ ਘਰ 'ਚ ਕਿੰਨੇ ਹੀ ਪ੍ਰੇਮ ਦੇ ਧਾਰਨ ਕਰਨ ਵਾਲੇ ਹੱਥ ਬੰਨ੍ਹ ਕੇ ਖੜੇ ਨੇ। ਕਿੰਨੇ ਹੀ ਪਰੀਆਂ ਤੋਂ ਭਾਵ ਕਰੁਣਾ, ਮੁਦਿਤਾ, ਮੈਤਰੀ, ਉਪੇਖਿਆ ਦਾ ਰੂਪ ਧਾਰਨ ਕਰਕੇ ਖੜੀਆਂ। ਕਿੰਨੇ ਹੀ ਪੁੱਤਰ ਤੇਰੇ ਸਤ ਸੰਤੋਖ ਗਿਆਨ ਆਦਿਕ ਖੜੇ ਨੇ, ਔਰ ਕਿੰਨੇ ਹੀ ਤੁਸੀਂ ਪਿਤਾ ਰੂਪ ਹੋ। ਕੋਈ ਅੰਤ ਨਹੀਂ। ਮਤ ਮਾਤਾ ਪਿਤਾ ਸੰਤੋਖ ਗਾਵਨ ਤੁਧਨੋ ਪਵਨ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਮਹਾਰਾਜ ਜੀ ਪੌਣ ਗਾਉਂਦਾ, ਇਹ ਪੌਣ ਜਿਹੜੀ ਦੇਵਤਾ ਹੈ, ਪਾਣੀ ਦੇਵਤਾ, ਬਸੰਤਰ ਦੇਵਤਾ ਲਿਖਿਆ ਨਾ ਮਹਾਰਾਜ ਨੇ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਇਹ ਖੁਦ ਗੁਰੂ ਨਾਨਕ ਸਾਹਿਬ ਨੇ ਲਿਖਿਆ। ਖਰੇ ਜੇ ਮੈਂ ਆਪ ਹੀ ਕਹਿੰਦਾ ਪੌਣ ਦੇਵਤਾ, ਪਾਣੀ ਦੇਵਤਾ, ਮੇਰੇ ਮਗਰ ਹੀ ਪੈ ਜਾਣੇ ਸਾਰਿਆਂ ਨੇ। ਆ ਜਿਹੜੇ ਨਵੇਂ ਨਵੇਂ ਜੰਮੇ ਆ ਇਹ ਕਹਿੰਦੇ ਇਹ ਕਿਉਂ ਕਿਹਾ? ਉਹ ਤਾਂ ਗੁਰੂ ਸਾਹਿਬ ਨੇ ਲਿਖਿਆ, ਸ਼ੁਕਰ ਹੈ ਬਚ ਗਏ ਅਸੀਂ। ਪੌਣ ਪਾਣੀ ਅਤੇ ਬੈਸੰਤਰ ਦੇਵਤਾ, ਅਗਨ ਦੇਵਤਾ ਸਾਰੇ ਹੀ ਤੇਰੇ ਜਸ ਨੂੰ ਗਾਉਂਦੇ ਨੇ। ਸਿਮਰੈ ਧਰਤੀ ਅਰ ਆਕਾਸਾ, ਸਿਮਰੈ ਚੰਦ ਸੂਰਜ ਗੁਣ ਤਾਸਾ, ਪੌਣ ਪਾਣੀ ਬੈਸੰਤਰ ਸਿਮਰੈ ਸਿਮਰੈ ਸਗਲ ਉਪਾਰਜਨਾ।
ਪਵਨ ਤੋਂ ਭਾਵ ਰਜੋ ਗੁਣੀ ਪੁਰਸ਼ ਗਾਉਂਦੇ ਨੇ, ਸਤੋ ਗੁਣੀ ਗਾਉਂਦੇ ਨੇ, ਪਾਣੀ ਵਾਂਗੂ ਜਿਨ੍ਹਾਂ ਸੁਭਾਅ, ਬਸੰਤਰ ਤੋਂ ਭਾਵ ਤਮੋ ਗੁਣੀ ਪੁਰਸ਼ ਗਾਉਂਦੇ ਨੇ, ਤਿੰਨੇ ਤੇਰੇ ਜਸ ਨੂੰ ਗਾਉਂਦੇ ਨੇ। ਧਰਮ ਰਾਜਾ ਵੀ ਤੁਹਾਡੇ ਜਸ ਨੂੰ ਗਾ ਰਿਹਾ ਮਹਾਰਾਜ। ਰਾਜੇ ਲੋਕ ਧਰਮ ਅਦਾਲਤਾਂ ਦੁਆਰਾ ਤੇਰੇ ਜਸ ਨੂੰ ਗਾਉਂਦੇ ਨੇ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਚਿੱਤਰ ਸੱਜੇ ਮੋਢੇ ਤੇ ਬੈਠ ਕੇ ਇਸੇ ਪ੍ਰਕਾਰ ਦਿਨ ਦੀ ਗੱਲ ਲਿਖਦਾ, ਗੁਪਤ ਖੱਬੇ ਮੋਢੇ ਤੇ ਬਹਿ ਕੇ ਰਾਤ ਦੀ ਗੱਲ ਲਿਖ ਕੇ ਗਾਉਂਦਾ। ਫਿਰ ਜਿਨ੍ਹਾਂ ਦੇ ਲਿਖੇ ਹੋਏ ਲੇਖ ਨੂੰ ਧਰਮ ਰਾਜਾ ਵਿਚਾਰਦਾ, ਉਹ ਸਭ ਤੇਰੇ ਜਸ ਨੂੰ ਗਾਉਂਦੇ ਨੇ। ਕਿਉਂਕਿ ਆਪਾਂ ਮਨੁੱਖ ਹੀ ਆ ਜਿਹੜੇ ਰੱਬ ਤੋਂ ਡਰਦੇ ਨਹੀਂ। ਉਹ ਕਿਉਂ ਨਹੀਂ ਡਰਦੇ? ਕਿ ਆਪਾਂ ਨੂੰ ਪਤਾ ਹੀ ਨਹੀਂ। ਜਿਵੇਂ ਨਿਆਣੇ ਨੂੰ ਖੜਾ ਦਈਏ ਕਿਸੇ ਚੀਜ਼ ਦੇ ਕੋਲੇ, ਜਿਹੜੀ ਚੀਜ਼ ਬਹੁਤ ਖਤਰਨਾਕ ਹੋਵੇ, ਬੱਚੇ ਨੂੰ ਕੀ ਪਤਾ ਕੀ ਹੈ। ਸੱਪ ਤੋਂ ਆਪਾਂ ਡਰਦੇ, ਨਿੱਕਾ ਜਿਹਾ ਬਾਲ ਹੋਵੇ ਰਿੜਦਾ ਫਿਰਦਾ, ਉਹ ਸੱਪ ਨੂੰ ਫੜਦਾ, ਉਹਨੂੰ ਕੀ ਪਤਾ ਸੱਪ ਕੀ ਚੀਜ਼ ਹੈ ਜਾਂ ਕਰੰਟ ਦੀਆਂ ਤਾਰਾਂ ਕੀ ਚੀਜ਼ ਆ, ਆਪਾਂ ਨੂੰ ਤਾਂ ਪਤਾ। ਇਸ ਕਰਕੇ ਖਤਰਨਾਕ ਕੋਈ ਵੀ ਚੀਜ਼ ਆ, ਉਹਨੂੰ ਬੱਚਾ ਹੱਥ ਪਾਉਂਦਾ, ਡਰਦਾ ਨਹੀਂ। ਜਿਹਨੂੰ ਪਤਾ ਉਹ ਡਰ ਡਰ ਕੰਬਦਾ। ਦੇਵਤਿਆਂ ਨੂੰ ਆਦਿਕ ਹੋਰ ਸਾਰਿਆਂ ਨੂੰ ਪਤਾ ਹੈ ਕਿ ਰੱਬ ਕੀ ਚੀਜ਼ ਆ, ਉਹ ਥਰ ਥਰ ਕੰਬਦੇ ਨੇ, ਪ੍ਰਮਾਤਮਾ ਤੋਂ ਬਹੁਤ ਡਰਦੇ ਨੇ। ਉਹ ਫਾਈਨਲ ਟੱਚ ਹੈ ਨਾ, ਜੇ ਇੱਕ ਵਾਰੀ ਕੋਈ ਵੀ ਬਚਨ ਕਰਤਾ ਨਾ, ਮੁੜ ਨਾ ਉਹ ਟਲਦਾ ਫਿਰ। ਆਪਾਂ ਤਾਂ ਰੱਬ ਇਉਂ ਸਮਝਦੇ ਨੇ ਨਿੱਕੇ ਨਿੱਕੇ ਨਿਆਣੇ ਹੁੰਦੇ ਨੇ, ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਜੇ, ਉਹ ਗਲਤੀਆਂ ਜਿਹੀਆਂ ਕਰੀ ਜਾਂਦੇ, ਅਗਰ ਆਪਾਂ ਧਿਆਨ ਨਹੀਂ ਦਿੰਦੇ, ਚੱਲ ਕੋਈ ਨਿਆਣਾ, ਪਾਣੀ ਡੋਲਤਾ, ਉਹ ਕਾਗਜ਼ ਪਾੜਤੇ, ਉੱਥੇ ਕੋਈ ਨਵੀਂ ਚੀਜ਼ ਲਿਆਂਦੀ, ਜਿਵੇਂ ਇੱਕ ਨਿਆਣੇ ਨੇ ਕਿਸੇ ਨੇ ਨਵਾਂ ਮੋਬਾਈਲ ਲਿਆਂਦਾ, ਉਹ ਸਾਰੀਆਂ ਚੀਜ਼ਾਂ ਧੋ ਕੇ ਖਾਂਦੇ ਹੁੰਦੇ ਸੀ, ਸੁੱਚੀ ਕਰਨੀ, ਆਹ ਚੀਜ਼ ਸੁੱਚੀ ਕਰਨੀ। ਨਿਆਣਾ ਜਾ ਕੇ ਬਾਥਰੂਮ 'ਚ ਮੋਬਾਈਲ ਹੀ ਧੋ ਲਿਆ ਨਵਾਂ, ਕਹਿੰਦਾ ਮੈਂ ਕਿਹਾ ਜੂਠਾ ਨਾ ਹੋਵੇ ਕਿਤੇ, ਉਹ ਮੋਬਾਈਲ 'ਚ ਹੀ ਪਾਣੀ ਪਾਤਾ। ਹੁਣ ਉਹਨੂੰ ਕੀ ਕਹਿਣਾ ਸੀ ਘਰਦਿਆਂ ਨੇ। ਇਸ ਕਰਕੇ ਆਪਾਂ ਬਹੁਤ ਛੋਟੇ ਹੋਣ ਕਰਕੇ ਮਹਾਰਾਜ ਆਪਾਂ ਨੂੰ ਕੁਛ ਹੀ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਇਸ ਕਰਕੇ ਇਹ ਨਹੀਂ ਸਮਝ ਲੈਣਾ ਚਾਹੀਦਾ ਆਪਾਂ ਨੂੰ ਕੁਛ ਕਹਿੰਦੇ ਨਹੀਂ, ਪਰ ਜਦੋਂ ਕਹਿਣ ਲੱਗਦੇ ਨੇ ਫਿਰ ਇੱਕ ਵਾਰੀ ਸਾਰਾ ਕੁਝ ਸਾਫ਼ ਹੀ ਕਰ ਦਿੰਦੇ ਨੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਹੇ ਵਾਹਿਗੁਰੂ, ਇਹ ਜਿਹੜੇ ਈਸ਼ਰ ਸ਼ਿਵਜੀ ਆ, ਬ੍ਰਹਮਾ ਹੈ, ਆਪੋ ਆਪਣੀਆਂ ਦੇਵੀਆਂ ਤੋਂ ਭਾਵ ਸ਼ਕਤੀਆਂ ਦੇ ਸਮੇਤ ਤੁਹਾਨੂੰ ਗਾਉਂਦੇ ਨੇ। 96 ਕਰੋੜ ਦੇਵੀਆਂ ਗਾਉਂਦੀਆਂ ਤੇਰੇ ਜਸ ਨੂੰ, ਇਹ ਤੇਰੇ ਸਦਾ ਦੇ ਬਣਾਏ ਹੋਏ ਤੈਨੂੰ ਗਾਉਂਦੇ ਨੇ। ਸਵੇਰੇ ਸਵੇਰੇ ਉੱਠ ਕੇ ਸਾਰੇ ਗਾਉਂਦੇ ਨੇ, ਸਾਰੇ ਬਾਲਕੇ ਬਾਲਕੀਆਂ ਸਮੇਤ ਸ਼ੋਭਨੀਕ ਜਸ ਨੂੰ ਗਾਉਂਦੇ ਨੇ ਤੇਰੇ ਨੂੰ। ਸਿਮਰੈ ਬ੍ਰਹਮੇ ਵਿਸ਼ਨ ਮਹੇਸ਼ਾ, ਸਿਮਰੈ ਦੇਵਤੇ ਕੋਟ ਤੇਤੀਸਾ, ਸਿਮਰੈ ਜਖ ਦੈਂਤ ਸਭ ਸਿਮਰੈ, ਅਗੰਤ ਨਾ ਜਾਈ ਜਸ ਗਨਾ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਰ ਨਾਲੇ। ਦੇਵਤਿਆਂ ਦਾ ਰਾਜਾ ਇੰਦਰ ਇੰਦਰਾਸਨ ਤੋਂ ਭਾਵ ਰਾਜ ਸਿੰਘਾਸਣ ਪਰ ਬੈਠਾ ਹੋਇਆ ਦੇਵਤਿਆਂ ਦੇ ਨਾਲ ਮਿਲ ਕੇ ਗਾਉਂਦਾ। ਦੇਵਤੇ ਵੀ ਆਦਰ ਨਾਲ ਜਸ ਗਾਉਂਦੇ ਨੇ। ਇੰਦਰਾਸਣ ਚਾਨਣੀ ਨੂੰ ਵੀ ਕਹਿੰਦੇ ਨੇ, ਉਹਦੇ ਚਾਨਣੀ ਲੱਗੀ ਹੁੰਦੀ, ਇੰਦਰਾਸਣ ਦਾ ਭਾਵ ਇਹ ਵੀ ਹੈ, ਕਿਉਂਕਿ ਉਹ ਵੀ ਰਾਜਾ ਹੈ।
ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। 84 ਸਿੱਧ ਸਮਾਧੀਆਂ 'ਚ ਸਥਿਤ ਹੋ ਕੇ ਤੁਹਾਨੂੰ ਮਹਾਰਾਜ ਜੀ ਗਾਉਂਦੇ। ਹੁਣ ਰੱਬ ਦੇ ਸਾਹਮਣੇ ਖੜ ਕੇ ਕਹਿ ਰਹੇ ਨੇ, ਹੁਣ ਸਿੱਧਾਂ ਨੂੰ ਨਹੀਂ ਕਹਿ ਰਹੇ। ਮਹਾਰਾਜ ਜੀ ਤੁਹਾਨੂੰ 84 ਸਿੱਧ ਵੀ ਗਾਉਂਦੇ ਆ ਜੀ, ਵਿਚਾਰਵਾਨ ਸਾਧੂ ਵੀ ਤੁਹਾਨੂੰ ਗਾਉਂਦੇ ਆ ਜੀ, ਵਿਚਾਰੇ ਬਿਹਾਰੀ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਲਕਸ਼ਮਣ ਜਤੀ ਆਦਿਕ 6 ਜਤੀ, ਸਤਵਾਦੀ ਦਸ਼ਰਥ ਆਦਿਕ, ਸੰਤੋਖੀ ਚੁਣਕ ਰਿਖੀ ਆਦਿਕ ਸਭ ਤੁਹਾਨੂੰ ਗਾਉਂਦੇ ਨੇ ਜੀ। ਕਰਾਰੇ ਜਿਹੜੇ ਤਕੜੇ 52 ਵੀਰ ਵੀ ਤੁਹਾਨੂੰ ਗਾਉਂਦੇ ਨੇ। ਗਾਵਨ ਤੁਧਨੋ ਪੰਡਿਤ ਪੜਨ ਰਖੀਸੁਰ, ਜੁਗ ਜੁਗ ਵੇਦਾਂ ਨਾਲੇ। ਪੰਡਿਤ ਤੇ ਪੰਡਤ, ਸਿਹਾਰੀ ਦਾ ਧਿਆਨ ਰੱਖਣਾ। ਰਖੀਸੁਰ ਉੱਥੇ ਨਹੀਂ ਸੀ ਆਇਆ, ਰਖੀਸੁਰ ਇੱਥੇ ਔਂਕੜ ਆਇਆ। ਪੁਰਾਣਾਂ ਦੇ ਪੜਨ ਵਾਲੇ ਪੰਡਤ, ਕਥਾ ਕਰਨ ਵਾਲੇ ਪੰਡਤ ਤੇ ਪੜਨ ਵਾਲੇ ਵਿਦਿਆਰਥੀ, ਰਖੀਸੁਰ ਤੋਂ ਭਾਵ ਮਹਾਤਮਾ, ਰਿਖੀ ਇੰਦਰੀਆਂ ਨੂੰ ਜਿਨ੍ਹਾਂ ਨੇ ਦਮਨ ਕੀਤਾ, ਉਹ ਵੀ ਤੇਰੇ ਜਸ ਨੂੰ ਗਾਉਂਦੇ। ਚਾਰੇ ਯੁੱਗ ਆਪੋ ਆਪਣੇ ਚਾਰ ਵੇਦਾਂ ਤੇ ਚਾਰਾਂ ਅਵਤਾਰਾਂ ਸਮੇਤ ਤੁਹਾਨੂੰ ਗਾਉਂਦੇ ਨੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ ਸੁਰਗ ਮਛ ਪਇਆਲੇ। ਸਵਰਗ ਲੋਕ ਦੇ ਵਿੱਚ, ਮੱਛ ਤੋਂ ਭਾਵ ਮਾਤ ਲੋਕ ਵਿੱਚ, ਪਇਆਲੇ ਤੋਂ ਭਾਵ ਪਤਾਲ ਲੋਕ ਵਿੱਚ, ਤਿੰਨਾਂ ਲੋਕਾਂ ਵਿੱਚ ਰਹਿਣ ਵਾਲੀਆਂ ਜੋ ਮੋਹਣੀਆਂ ਇਸਤਰੀਆਂ, ਮਨ ਨੂੰ ਮੋਹਣ ਵਾਲੀਆਂ, ਉਹ ਵੀ ਤੁਹਾਨੂੰ ਗਾਉਂਦੀਆਂ ਨੇ। ਮੋਹਣੀ ਅਵਤਾਰ ਮਨਮੋਹਨ ਤੋਂ ਭਾਵ ਕ੍ਰਿਸ਼ਨ ਜੀ ਆਦਿ ਕੇ ਸਾਰੇ ਆਪ ਜੀ ਨੂੰ ਗਾਉਂਦੇ ਨੇ। ਮੋਹ ਨੂੰ ਜਿਨ੍ਹਾਂ ਨੇ ਹਣੀਆਂ ਤੋਂ ਭਾਵ ਨਾਸ ਕੀਤਾ, ਉਹ ਵੀ ਤੁਹਾਨੂੰ ਗਾਉਂਦੇ ਨੇ। ਤੇ ਪ੍ਰਮਾਤਮਾ ਆਪ ਜੀ ਦੇ ਜਸ ਨੂੰ ਗਾਉਂਦੇ ਜੀ, ਸਾਰੇ ਤਿੰਨਾਂ ਲੋਕਾਂ ਵਿੱਚ ਆਪ ਜੀ ਦੇ ਜਸ ਨੂੰ ਗਾਉਂਦੇ ਨੇ। ਜਦੋਂ ਤੁਸੀਂ ਇਕੱਲੇ ਹੁੰਦੇ ਹੋ ਉਦੋਂ ਆਪੇ ਗਾਈ ਜਾਂਦੇ ਨੇ, ਇਕੱਲੇ ਹੋਣ ਤਾਂ ਆਤਮ ਚਿੰਤਨ ਹੀ ਕਰੀ ਜਾਂਦੇ ਨੇ। ਆਪਣਾ ਸੁਨ ਸਮਾਧੀ ਆਪ, ਆਪਨ ਕੀਆ ਨਾਨਕ ਆਪੇ ਹੀ ਫਿਰ ਜਾਪ। ਗਾਵਨ ਤੁਧਨੋ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਹੇ ਵਾਹਿਗੁਰੂ, ਆਪ ਦੇ ਪੈਦਾ ਕੀਤੇ 14 ਰਤਨ ਆਪ ਨੂੰ ਗਾਉਂਦੇ ਨੇ, 68 ਤੀਰਥ ਗਾਉਂਦੇ ਨੇ। ਤੀਰਥਾਂ ਦੇ ਨਾਲ ਰਹਿਣ ਵਾਲੇ ਮਹਾਤਮਾ ਵੀ ਆਪਦੇ ਜਸ ਨੂੰ ਗਾਉਂਦੇ ਨੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਯੋਧੇ ਵੀ, ਮਹਾਬਲੀ ਵੀ, ਸੂਰਮੇ ਵੀ, ਚਾਰੇ ਖਾਣੀਆਂ ਵੀ ਤੁਹਾਨੂੰ ਗਾਉਂਦੀਆਂ। ਜਪਜੀ ਸਾਹਿਬ 'ਚ ਨਿਰਣਾ ਹੋ ਗਿਆ ਯੋਧਿਆਂ ਦਾ ਤੇ ਚਾਰੇ ਖਾਣੀਆਂ ਦਾ, ਕਿਉਂਕਿ ਆਪਾਂ ਯੋਧਿਆਂ ਦਾ ਨਿਰਣਾ ਹੁਣ ਬਾਰ-ਬਾਰ ਨਹੀਂ ਕਰਨਾ ਮਹਾਰਾਜ ਦੀ ਕਥਾ 'ਚ ਵੀ ਚਾਰ ਖਾਣੀਆਂ ਕਿਹੜੀਆਂ ਹੁੰਦੀਆਂ, ਇੱਕੋ ਵਾਰ ਦੱਸਿਆ ਜਾਏਗਾ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਇਹ 9 ਖੰਡ 400 ਕੋਹਾਂ ਦਾ ਖੰਡ ਹੁੰਦਾ, ਮੰਡਲ ਅਤੇ ਬ੍ਰਹਮੰਡ ਸਾਰੇ ਗਾਉਂਦੇ ਨੇ। ਮਹਾਰਾਜ ਨੇ ਸਾਰਾ ਇੱਕ ਸ਼ਬਦ ਹੀ ਲਿਖਿਆ ਹੋਇਆ ਮਾਰੂ ਰਾਗ ਦੇ ਵਿੱਚ, ਉੱਥੇ ਵੀ ਸਭ ਕੁਝ ਲਿਖਿਆ। ਸਿਮਰੈ ਖੰਡ ਦੀਪ ਸਭ ਲੋਆ, ਸਿਮਰੈ ਪਾਤਾਲ ਪੁਰੀਆਂ ਸੱਚ ਸੋਆ, ਸਿਮਰੈ ਖਾਣੀ ਸਿਮਰੈ ਬਾਣੀ, ਸਿਮਰੈ ਸਗਲੇ ਹਰ ਜਨਾ। ਸੋ ਇਸ ਕਰਕੇ ਉਤਪਤੀ ਕਰਕੇ ਸਾਰੇ ਜੀਵ ਤੈਨੂੰ ਮਰਿਆਦਾ ਵਿੱਚ ਧਾਰਨ ਕਰਕੇ ਤੁਸੀਂ ਰੱਖੇ ਹੋਏ ਨੇ, ਕਰ ਕਰ ਰੱਖੇ ਤੇਰੇ ਧਾਰੇ।
ਸੇਈ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੇ ਵਾਹਿਗੁਰੂ ਜੀ, ਉਹ ਤੁਹਾਨੂੰ ਗਾਉਂਦੇ ਨੇ, ਉਹੀ ਤੈਨੂੰ ਗਾਉਂਦੇ ਨੇ, ਜੋ ਤੈਨੂੰ ਭਾਉਂਦੇ ਨੇ ਉਹੀ ਗਾਉਂਦੇ ਨੇ। ਅਸਲ ਵਿੱਚ ਇਹੀ ਹੈ ਕਿ ਜਿਹੜੇ ਭਾ ਜਾਂਦੇ ਨੇ ਉਹਨਾਂ ਨੂੰ ਲਾ ਦਿੰਦਾ ਹੈ। ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਰਸਾਲੇ ਤੋਂ ਭਾਵ ਸਮੂਹ ਭਗਤ ਤੇਰੇ ਵਿੱਚ ਰੱਤੇ ਹੋਏ ਜਿਹੜੇ ਨੇ, ਰਸਾਂ ਦੇ ਘਰ ਨੇ, ਨਾਮ ਰਸ ਵਿੱਚ ਡੁੱਬੇ ਹੋਏ ਨੇ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਮਹਾਰਾਜ ਕਹਿੰਦੇ ਹੋਰ ਕਿੰਨੇ ਕੁ ਤੁਹਾਡੇ ਜਸ ਨੂੰ ਗਾਉਂਦੇ ਨੇ, ਉਹ ਮੈਨੂੰ ਚੇਤੇ ਨਹੀਂ ਆਉਂਦੇ। ਇਹ ਨਿਮਰਤਾ ਹੈ ਗੁਰਾਂ ਦੀ। ਨਾਲੇ ਸਾਰਾ ਕੁਝ ਦੱਸ ਵੀ ਦਿੱਤਾ ਹੈ, ਇਉਂ ਗੱਲ ਕਰੀਦੀ ਹੈ। ਨਾਲੇ ਦੱਸਦੇ ਤਰੀਕਾ, ਕਦੇ ਵੀ ਨਹੀਂ ਕਹਿਣਾ ਪਰਮਾਤਮਾ ਨੂੰ ਮੈਂ ਸਾਰੇ ਗਾਤੇ ਜੀ, ਹੁਣ ਕੋਈ ਬਾਕੀ ਨਹੀਂ ਰਿਹਾ, ਇਹ ਤਾਂ ਹੰਕਾਰ ਹੋ ਗਿਆ। ਨਿਮਰਤਾ ਚ ਆ ਕੇ ਕਹਿੰਦੇ ਮਹਾਰਾਜ ਜੀ ਹੋਰ ਤਾਂ ਮੈਨੂੰ ਪਤਾ ਨਹੀਂ ਜੀ, ਇੰਨੇ ਕੁ ਤਾਂ ਮੈਂ ਦੱਸ ਦਿੱਤੇ ਜੀ। ਪਰਮੇਸ਼ਰ ਵੀ ਹੱਸਦੇ ਨੇ ਵੀ ਦੇਖੋ ਨਾਲੇ ਸਾਰਾ ਦੱਸ ਵੀ ਦਿੱਤਾ, ਧੰਨ ਨਾਨਕ ਤੇਰੀ ਵੱਡੀ ਕਮਾਈ, ਤੁਹਾਡੀ ਗਰੀਬੀ ਦਾ ਕੋਈ ਅੰਤ ਨਹੀਂ। ਬਹੁਤੀ ਨਿਮਰਤਾ ਸੱਚੇ ਪਾਤਸ਼ਾਹ 'ਚ। ਇਸ ਕਰਕੇ ਆਖਦੇ ਨੇ ਕਿ ਮੈਂ ਨਾਨਕ ਵਿਚਾਰ ਕੇ ਕੀ ਕਹਾਂ ਜੀ। ਇੱਥੋਂ ਤੱਕ ਸੱਚਖੰਡ ਦੇ ਵਿੱਚ ਪਰਮੇਸ਼ਰ ਦੇ ਸਨਮੁਖ ਗੁਰੂ ਨਾਨਕ ਦੇਵ ਨੇ ਉਸਤਤੀ ਕੀਤੀ। 3 ਦਿਨ ਉੱਥੇ ਰਹੇ ਨੇ ਜਦ ਮਹਾਰਾਜ ਸੱਚੇ ਪਾਤਸ਼ਾਹ, ਮਹਾਰਾਜ ਸੱਚੇ ਪਾਤਸ਼ਾਹ ਸਾਹਮਣੇ ਕਿੰਨੀ ਉਸਤਤ ਕੀਤੀ ਹੈ ਬੜੇ ਪਿਆਰ ਨਾਲ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਉਹ ਵਾਹਿਗੁਰੂ ਜਿਹੜਾ ਨਾ ਪਿੱਛੇ ਵੀ ਸੱਚਾ ਸੀ, ਪਿਛਲਿਆਂ ਯੁੱਗਾਂ ਦੇ ਵਿੱਚ ਵੀ ਸੱਚਾ ਸੀ ਪ੍ਰਮਾਤਮਾ, ਹੁਣ ਵੀ ਸੱਚਾ, ਅੱਗੇ ਨੂੰ ਵੀ ਸੱਚਾ ਹੋਵੇਗਾ। ਉਹਦੀ ਨਾਈ ਤੋਂ ਭਾਵ ਵਡਿਆਈ ਜੋ ਮਹਿਮਾ ਉਹ ਵੀ ਸੱਚੀ ਹੈ। ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਜਿਹਨੇ ਸੰਸਾਰ ਦੀ ਰਚਨਾ ਬਣਾਈ ਹੈ ਉਹ ਪਰਮਾਤਮਾ ਹੁਣ ਵੀ ਹੈ, ਪਿੱਛੇ ਵੀ ਸੀ, ਅੱਗੇ ਨੂੰ ਵੀ ਹੋਵੇਗਾ। ਜਾਏ ਨਾ ਜਾਸੀ ਜੰਮਦਾ ਮਰਦਾ ਨਹੀਂ। ਜਾਏ ਦਾ ਅਰਥ ਹੈ ਜੰਮਣਾ, ਜਾਸੀ ਦਾ ਅਰਥ ਹੈ ਜਾਣਾ, ਨਹੀਂ ਆਉਂਦਾ ਨਾ ਜੰਮਦਾ ਨਾ ਮਰਦਾ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਾਲੇ ਪੀਲੇ ਸਾਂਵਲੇ ਰੰਗਾਂ ਰੰਗਾਂ ਦੀ ਅਤੇ ਮਧਰੇ ਲੰਬੇ ਗਿੱਠੇ ਮੁੱਠੀਆਂ ਆਦਿਕ ਦੀ ਭਾਂਤੀ ਤੋਂ ਭਾਵ ਤਰ੍ਹਾਂ ਤਰ੍ਹਾਂ ਦੀ ਸ੍ਰਿਸ਼ਟੀ ਵਾਹਿਗੁਰੂ ਨੇ ਪੈਦਾ ਕੀਤੀ ਹੈ। ਹਾਥੀ, ਘੋੜਾ, ਊਠ, ਖੱਚਰ ਜਿਣਸਾਂ ਵੀ ਪੈਦਾ ਕੀਤੀਆਂ, ਪਰ ਆਪਣੇ ਆਪ ਪੈਦਾ ਨਹੀਂ ਕੀਤੀਆਂ। ਪਰਮੇਸ਼ਰ ਨੇ ਮਾਇਆ ਦੁਆਰਾ ਸ੍ਰਿਸ਼ਟੀ ਰਚੀ। ਨਾਲ ਦੱਸਤਾ ਕਿ ਮਾਇਆ ਜਿਹਨੂੰ ਉਪਾਈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜਪਜੀ ਸਾਹਿਬ 'ਚ ਵੇਖੈ ਆਉਂਦਾ, ਉਹ ਇੱਥੇ ਦੇਖੈ ਪਾਠ ਹੈ, ਧਿਆਨ ਦੇਣਾ ਇਹਨਾਂ ਗੱਲਾਂ ਵੱਲ। ਉਹ ਵਾਹਿਗੁਰੂ ਅਕਾਲ ਪੁਰਖ ਆਪਣੇ ਕੀਤੇ ਸੰਸਾਰ ਨੂੰ ਪੈਦਾ ਕਰਕੇ ਆਪ ਹੀ ਦੇਖਦਾ ਹੈ, ਪਾਲਣਾ ਕਰਦਾ ਹੈ, ਆਪ ਹੀ ਫਿਰ ਇਹਦੀ ਸਮਾਪਤੀ ਕਰਦਾ ਜਿਵੇਂ ਉਹਦੀ ਇੱਛਾ ਹੁੰਦੀ। ਜਦ ਤੱਕ ਨਿਆਣਾ ਖੇਡੀ ਜਾਂਦਾ ਖੇਡੀ ਜਾਂਦਾ, ਕਈ ਵਾਰ ਨਿਆਣੇ 4-4 ਘੰਟੇ 8-8 ਘੰਟੇ, ਫਿਰ ਸਾਰੀ ਗੇਮ ਜੀ ਇਕੱਠੀ ਕਰਕੇ ਰੱਖ ਦਿੰਦੇ, ਇਦਾਂ ਹੀ ਖੇਡਦੇ ਨੇ ਵਾਹਿਗੁਰੂ।
ਖੇਡ ਅਸਲ 'ਚ ਉਹਨਾਂ ਦੀ, ਆਪਾਂ ਵਿੱਚ ਦਖਲ ਨਹੀਂ ਦੇ ਸਕਦੇ। ਮਹਾਰਾਜ ਹੁਣ ਐਂ ਕਰ ਦੋ, ਐਂ ਕਰ ਦੋ, ਕਹਿੰਦੇ ਦੇਖੀ ਜਾਓ ਬਸ, ਮੇਰਾ ਖੇਡ ਦੇਖੋ, ਖੇਡ ਹੀ ਦੇਖਣੀ ਆਪਾਂ ਤਾਂ, ਵਿੱਚ ਦਖਲ ਦੇ ਨਹੀਂ ਸਕਦੇ। ਬਸ ਇਹੀ ਹੈ ਕਿ ਭਾਣਾ ਮੰਨਣ ਦਾ ਬਲ ਬਖਸ਼ੋ ਜੀ। ਮਹਾਰਾਜ ਆਹ ਤਾਂ ਬਹੁਤ ਮਾੜਾ ਕਰ ਰਹੇ ਜੀ। ਕਹਿੰਦੇ ਕੋਈ ਮੈਂ ਵੀ ਦੇਖ ਰਿਹਾ, ਤੁਸੀਂ ਵੀ ਦੇਖੀ ਜਾਓ, ਜਦ ਮੇਰਾ ਚਿੱਤ ਕਰੂਗਾ ਮੈਂ ਆਪੇ ਠੀਕ ਕਰ ਲੂੰਗਾ ਸਭ ਕੁਝ। ਜਦ ਠੀਕ ਕਰਨ ਤੇ ਉਹਨਾਂ ਸਕਿੰਟ 'ਚ ਹੀ ਕਰ ਦੇਣਾ, ਕਰਨਾ ਨਹੀਂ ਤਾਂ ਕਰਨਾ ਹੀ ਨਹੀਂ, ਲਮਕੀ ਜਾਓ। ਇਸ ਕਰਕੇ ਨਿਰੰਕਾਰ ਦੀ ਰਜ਼ਾ 'ਚ ਰਹਿਣ ਵਿੱਚ ਹੀ ਫਾਇਦਾ ਆਪਾਂ ਨੂੰ। ਉਹ ਬੇਨਤੀਆਂ ਕਰਦੇ ਰਹੋ, ਮਹਾਰਾਜ ਜੀ ਚੜ੍ਹਦੀ ਕਲਾ ਕਰੋ, ਕਿਰਪਾ ਕਰੋ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਜੋ ਤਿਸ ਭਾਵੈ ਸੋਏ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਜੋ ਕੁਝ ਵਾਹਿਗੁਰੂ ਨੂੰ ਭਾਉਂਦਾ ਉਹੀ ਕਰਦਾ, ਮੁੜ ਕੇ ਉਹਦੇ ਉੱਤੇ ਕਿਸੇ ਦਾ ਹੁਕਮ ਨਹੀਂ ਚੱਲਦਾ, ਉਹਦਾ ਹੁਕਮ ਮੋੜਿਆ ਨਹੀਂ ਜਾਂਦਾ। ਸੋ ਪਾਤਸ਼ਾਹੋ ਸਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਉਹ ਸਾਹਿਬ ਮਾਲਕ ਪਾਤਸ਼ਾਹ ਦਾ ਵੀ ਪਾਤਸ਼ਾਹ ਹੈ। ਧੰਨ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਸਾਨੂੰ ਤੇ ਤੁਹਾਨੂੰ ਉਸ ਦੀ ਆਗਿਆ 'ਚ ਰਹਿਣਾ ਚਾਹੀਦਾ ਹੈ, ਅਸੀਂ ਉਹਦੀ ਆਗਿਆ ਵਿੱਚ ਚੱਲੀਏ ਬਸ। ਵਾਹਿਗੁਰੂ ਆਪ ਹੀ ਕਿਰਪਾ ਕਰਦੇ ਨੇ, ਜੋ ਬੇਨਤੀ ਆ ਗੁਰਾਂ ਦੇ ਅੱਗੇ ਕਰਦੇ ਜਾਓ। ਵਾਹਿਗੁਰੂ ਤੇ ਸਾਡਾ ਹੁਕਮ ਨਹੀਂ, ਸਾਡੀ ਬੇਨਤੀ ਹੈ ਜੀ। ਮਹਾਰਾਜ ਗਰੀਬਾਂ ਤੇ ਕਿਰਪਾ ਕਰੋ ਸੱਚੇ ਪਾਤਸ਼ਾਹ। ਜਿਵੇਂ ਧਰਤੀ ਨੇ ਪੁਕਾਰ ਕੀਤੀ ਸੀ, ਫਿਰ ਤੁਸੀਂ ਸੁਣ ਲਈ ਸੀ ਜੀ, ਫਿਰ ਤੁਸੀਂ ਪ੍ਰਗਟ ਹੋਏ ਜੀ, ਫਿਰ ਦੁਨੀਆ 'ਚ ਸੁਧਾਰ ਕੀਤਾ। ਹੁਣ ਤਾਂ ਤੁਸੀਂ ਪ੍ਰਗਟ ਸੰਸਾਰ ਤੇ ਬਿਰਾਜਮਾਨ ਹੋ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ। ਕਹਿੰਦੇ ਮੈਂ ਖੇਡ ਦੇਖ ਰਿਹਾ ਆਪਣੀ, ਮੈਂ ਦੇਖ ਰਿਹਾ ਕਿ ਸਿੱਖਾਂ ਦੀ ਸ਼ਰਧਾ ਕਿੱਥੇ ਕੁ ਨੂੰ ਜਾ ਰਹੀ, ਕੀ ਕਰ ਰਹੇ ਨੇ, ਸਾਰੀ ਦੇਖੀ ਜਾਊਂ, ਦੇਖੀ ਜਾਊਂ। ਜਦੋਂ ਦੇਖੂੰਗਾ ਬਹੁਤਾ ਹੀ ਸਿਰ ਚੜ੍ਹ ਗਏ, ਉਦੋਂ ਇੱਕੋ ਸੈਕਿੰਡ 'ਚ ਠੀਕ ਕਰ ਦੇਣੇ ਆ। ਦੇਖੀ ਜਾਣਾ ਬਸ, ਦੇਖੀ ਜਾਂਦੇ ਨੇ। ਆਪਾਂ ਕਾਹਲੇ ਪੈ ਜਾਂਦੇ, ਛੋਟੇ ਮਨਾਂ ਵਾਲੇ, ਛੋਟੇ ਦਿਲਾਂ ਵਾਲੇ, ਐਂ ਹੋ ਗਿਆ ਜੀ, ਉਹ ਹੋ ਗਿਆ ਜੀ, ਘਬਰਾ ਜਾਂਦੇ ਆ। ਉਹ ਕਹਿੰਦੇ ਜਦ ਮੈਂ ਬੈਠਾ ਤੁਹਾਨੂੰ ਘਬਰਾਉਣ ਦੀ ਕੀ ਲੋੜ ਹੈ, ਬੈਠਾ ਨਾ ਮੈਂ, ਕੋਈ ਕੁਝ ਕਰ ਸਕਦਾ? ਮਹਾਰਾਜ ਕਿਰਪਾ ਕਰੋ। ਇਸ ਕਰਕੇ ਸੱਚੇ ਪਾਤਸ਼ਾਹ ਸਾਨੂੰ ਹੀ ਹੌਸਲਾ ਬਖਸ਼ੋ, ਭਾਣਾ ਮੰਨਣ ਦਾ ਬਲ ਬਖਸ਼ੋ, ਨਾਮ ਦੀ ਦਾਤ ਬਖਸ਼ੋ, ਸਿੱਖੀ ਦੀ ਦਾਤ ਬਖਸ਼ੋ। ਕਿਉਂ ਮਹਾਰਾਜ ਨੇ ਸੋਦਰ ਦਾ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਸ਼ਾਮ ਨੂੰ ਰਹਿਰਾਸ ਵੇਲੇ ਪੜ੍ਹਦੇ ਆ ਸੋਦਰ ਤੋਂ। ਕੱਲ੍ਹ ਨੂੰ ਹੁਣ ਸਤਿਗੁਰੂ ਫੇਰ ਕਿਰਪਾ ਕਰਨਗੇ, ਅੱਗੇ ਬਖਸ਼ਿਸ਼ਾਂ ਕਰਨਗੇ। ਆਓ ਆਪਾਂ ਤਾਂ ਬਸ ਗੁਰਾਂ ਦੇ ਗੁਣ ਗਾਇਨ ਕਰੀਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।